ਦੱਖਣੀ ਹਲਕੇ 'ਚ ਅਕਾਲੀ ਦਲ ਦੇ ਵਰਕਰ ਅਤੇ ਅਹੁਦੇਦਾਰਾਂ ਵੱਲੋਂ ਤਲਵੀਰ ਗਿੱਲ ਦੀ ਅਗਵਾਈ ਹੇਠ ਰੱਖੀ ਗਈ ਅਹਿਮ ਮੀਟਿੰਗ। ਮੀਟਿੰਗ ਵਿੱਚ ਅਨੀਲ ਜੋਸ਼ੀ ਵੀ ਸ਼ਾਮਲ ਹੋਏ। ਆਓ ਸੁਣਦੇ ਹਾਂ ਕੀ ਕਹਿਣਾ ਸੀ ਉਹਨਾਂ ਦਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਵੀ ਬਹੁਤ ਕਰੰਟ ਨਜ਼ਰ ਆਇਆ ਇਸ ਦੱਖਣੀ ਹਲਕੇ 'ਚ। ਦੱਖਣੀ ਹਲਕੇ 'ਚ ਨਹੀਂ, ਇਹ ਕਰੰਟ ਇੱਕ ਥਰਮਾਮੀਟਰ ਆਇਆ। ਇਹ ਪਹਿਲੀ ਸਾਡੀ ਮੀਟਿੰਗ ਹੈ। ਮੈਂ ਵਧਾਈ ਦਿੰਦਾ ਤਲਬੀਰ ਸਿੰਘ ਗਿੱਲ ਨੂੰ, ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਜੀ ਨੂੰ, ਬਾਵਾ ਸਿੰਘ ਜੀ, ਸਾਰੇ ਬੈਠੇ ਜਿਹੜੇ, ਤੇ ਤਲਬੀਰ ਸਿੰਘ ਇੰਚਾਰਜ ਨੇ ਇਸ ਕਨਸਟੀਟੂਐਂਸੀ ਦੇ। ਤੇ ਜੋ ਅੱਜ ਕਰੰਟ, ਜੋ ਉਤਸ਼ਾਹ ਇਹ ਨਜ਼ਰ ਆਇਆ, ਜਿਹੜਾ ਸਮਝ ਲਓ ਇਹ ਥਰਮਾਮੀਟਰ ਆ ਪੂਰੇ ਪੰਜਾਬ ਦਾ। ਤੇ ਇਸ ਤਰ੍ਹਾਂ ਹੀ ਆ ਹੁਣ ਹਰ ਜਗ੍ਹਾ ਦੇ ਉੱਤੇ। ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ, ਉਹਨਾਂ ਨੇ ਪਰਸੋਂ ਜਿਹੜੀ ਮੀਟਿੰਗ ਕੀਤੀ ਪ੍ਰਧਾਨ ਜੀ ਦੇ ਘਰ ਹੀ ਇਸ ਲੋਕ ਸਭਾ ਦੀ, ਤੇ ਉਹਨਾਂ ਨੇ ਸਾਨੂੰ ਜੋ ਹਦਾਇਤਾਂ ਕੀਤੀਆਂ, ਉਹਦੇ ਅਕੋਰਡਿੰਗ ਅਸੀਂ ਚੱਲ ਤੁਰ ਪਏ ਹਾਂ ਇਸ ਪਾਰਲੀਮੈਂਟ, ਇਸ ਲੋਕ ਸਭਾ ਹਲਕੇ ਵਾਸਤੇ। ਤੇ ਪਹਿਲੀ ਮੀਟਿੰਗ ਜਿਹੜੀ ਇਹਨਾਂ ਨੇ ਕਰਾਈ ਆ, ਤੇ ਮੈਂ ਵਧਾਈ ਦੇਣਾ ਕਿ ਪਹਿਲੀ ਜਿਹੜੀ ਮੀਟਿੰਗ ਆ ਨਾ, ਜਿਸ ਤਰ੍ਹਾਂ ਦਾ ਇਹ ਸ਼ੁਰੂਆਤ ਹੋਈ ਆ, ਇਹ ਇਸੇ ਤਰ੍ਹਾਂ ਕਾਫਲਾ ਵਧੂਗਾ ਤੇ ਪੂਰੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਇਹ ਕਰੰਟ ਦਿਨੋਂ ਦਿਨ ਹੋਰ ਵਧੂਗਾ, ਇਹ ਥਰਮਾਮੀਟਰ ਹੋਰ ਜਿਹੜਾ ਵਾ ਨਾ ਉਹ ਪਾਰਾ ਵਧੂਗਾ ਤੇ ਲੋਕੀ ਸਭ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੋਣਗੇ। ਤੇ
ਤੁਹਾਨੂੰ ਜਿਹੜਾ ਅੱਜ ਟਿਕਟ ਪਾਰਟੀ ਵੱਲੋਂ ਦਵਾਤੀ ਆ, ਉਹਨਾਂ ਨੇ ਅਨਾਉਂਸ ਕਰਤਾ, ਤੇ ਤੁਸੀਂ ਕੀ ਸਮਝਦੇ?
ਚਲੋ, ਇਹ ਵਰਕਰਾਂ ਦੀਆਂ ਗੱਲਾਂ ਹੁੰਦੀਆਂ, ਉਹਦੇ ਬਾਵਜੂਦ ਵੀ ਪ੍ਰਧਾਨ ਜੀ ਜੋ ਚਾਹਣਗੇ, ਜੋ ਕਰਨਗੇ, ਉਹ ਸਿਰ ਮੱਥੇ ਆ। ਬਾਕੀ ਇਹ ਇਹਨਾਂ ਨੇ ਤੁਹਾਨੂੰ ਦੱਸਿਆ, ਅੰਦਰ ਦੀਆਂ ਗੱਲਾਂ ਕੀਤੀਆਂ ਜਿਹੜੀਆਂ ਇੱਥੇ ਬਾਹਰ ਐਕਸਪੋਜ਼ ਕਰਤੀਆਂ ਵਾ, ਬਾਹਰ ਆ ਗਈਆਂ, ਇਹਨਾਂ ਨੇ ਲੈਂਦੀਆਂ। ਪਰ ਇਹ ਆ ਵੀ ਜਿੰਨਾ ਚਿਰ ਅਨਾਉਂਸ ਨਹੀਂ ਕਰਦੇ, ਅਸੀਂ ਇਹ ਸੀਟ ਜਿਹੜੀ ਆ, ਅੰਮ੍ਰਿਤਸਰ ਲੋਕ ਸਭਾ ਹਲਕਾ ਜਿਹੜਾ ਵਾ, ਪੂਰੀ ਸ਼ਾਨ ਦੇ ਨਾਲ ਜਿੱਤਾਂਗੇ।
ਜੋਸ਼ੀ ਸਾਹਿਬ, 2 ਸਾਲਾਂ 'ਚ ਲੱਗਦਾ ਕਿ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ?
<laughs> ਠੱਗਿਆ ਨਹੀਂ, ਲੁੱਟਿਆ ਮਹਿਸੂਸ ਕਰਦੇ ਆ, ਹੈਂ, ਵੀ ਹੁਣ ਪੂਰੀ ਤਰ੍ਹਾਂ ਲੁੱਟੇ ਗਏ ਲੋਕ ਤੇ ਪੰਜਾਬ ਵੀ ਲੁੱਟਿਆ ਗਿਆ। ਜੇ 2 ਸਾਲਾਂ ਦੇ ਵਿੱਚ ਇਹਨਾਂ ਨੇ 60-70 ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਕੇ ਕੋਈ ਪ੍ਰੋਜੈਕਟ ਨਹੀਂ ਚਲਾਇਆ, ਕੋਈ ਕੰਮ ਨਹੀਂ ਕੀਤਾ, ਜਹਾਜ਼ਾਂ ਤੇ ਝੂਟੇ ਲਏ ਆ ਜਾਂ ਬਿੱਲ ਪਾਏ ਆ ਪੰਜਾਬ ਦੇ ਨਾਂ ਦੇ ਉੱਤੇ, ਤੇ ਸਾਰੀ ਕੇਜਰੀਵਾਲ ਦੀ ਫੌਜ ਤੇ ਸਾਰੀਆਂ ਇਲੈਕਸ਼ਨਾਂ ਬਾਕੀ ਸਟੇਟਾਂ 'ਚ ਪੰਜਾਬ ਦੇ ਪੈਸੇ ਨਾਲ ਲੜਤੀਆਂ। ਜਿੰਨਾ ਭਾਸ਼ਾ, ਜਿੰਨਾ ਅਖਬਾਰਾਂ ਦੀ ਸਾਨੂੰ ਪਤਾ ਨਹੀਂ ਲੱਗਦੀ ਲਿਖਿਆ ਕੀ ਆ, ਉਹਨਾਂ ਅਖਬਾਰਾਂ ਦੇ ਵਿੱਚ ਪੰਜਾਬ ਦੇ ਪੈਸੇ ਦੇ ਇਸ਼ਤਿਹਾਰ ਲੱਗੇ ਆ। ਸਿਰਫ ਵਿੱਚ ਭਗਵੰਤ ਮਾਨ ਦੀ ਫੋਟੋ ਵੀ ਸੀਐਮ ਦੀ ਲਾ ਦਿਓ ਤੇ ਬਿੱਲ ਪੈ ਗਏ ਪੰਜਾਬ ਦੇ ਨਾਂ ਦੇ ਉੱਤੇ। ਇਹਨਾਂ ਨੂੰ ਕਦੀ ਵੀ ਭਗਵੰਤ ਮਾਨ ਨੂੰ ਕੇਜਰੀਵਾਲ ਕਿਤੇ ਨਾ ਖੜੇ, ਜੇ ਖਰਚਾ ਇੱਥੇ ਨਾ ਪੈਂਦਾ ਹੋਵੇ।
ਇੱਕੋ ਇੱਕ ਸਟੇਟ ਆ ਇਹਨਾਂ ਕੋਲ ਜਿਹੜਾ ਇਨਕਮ ਦਾ ਸਾਧਨ ਆ, ਸਮਝ ਲਓ ਇਸ ਪੂਰੀ ਪਾਰਟੀ ਝਾੜੂ ਪਾਰਟੀ ਕੋ। ਇਸ ਕਰਕੇ ਇਹਨਾਂ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਲੁੱਟਿਆ। 7-8 ਇਲੈਕਸ਼ਨਾਂ ਲੜ ਲਈਆਂ, 5 ਸਟੇਟਾਂ ਦੀਆਂ ਹੋਣਗੀਆਂ ਤੇ ਪਹਿਲਾਂ ਵੀ ਹੋਈਆਂ ਜਿਹੜੀਆਂ, ਜਦੋਂ ਗੁਜਰਾਤ ਦੀ ਇਲੈਕਸ਼ਨ ਹੋਈ ਆ। ਤੇ ਇਹਨਾਂ ਨੇ ਜੋ ਪੰਜਾਬ ਦਾ ਹਾਲ ਕਰ ਦੇਣਾ ਨਾ 5 ਸਾਲਾਂ 'ਚ, ਲੋਕਾਂ ਕੋ ਪੈਰਾਂ ਤੇ ਨਹੀਂ ਖਲੋਤੇ ਜਾਣਾ ਆਪਣਾ।
ਸਰ, ਤੁਸੀਂ ਕਿਹਾ ਸੀਗਾ ਵੀ ਜਿਹੜੇ ਆਫੀਸਰ ਦੀ ਹੈ ਉਹ ਕੋਈ ਕੰਟਰੋਲ ਨਹੀਂ ਹੈਗਾ ਉੱਤੇ, ਕੋਈ ਮਤਲਬ ਕਹਿਣਾ ਜਿਸ ਤਰ੍ਹਾਂ ਹੁਣ ਇਲੈਕਸ਼ਨ ਵੀ ਹੋਣੀ, ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ, ਉਹ ਵੀ ਜੂਨ ਜੁਲਾਈ ਚ ਕਹੀ ਜਾ ਰਿਹਾ।
ਕੁਛ ਵੀ ਨਹੀਂ ਹੈ ਤੁਹਾਡੇ ਸਾਹਮਣੇ, ਤੁਸੀਂ ਦੱਸੋ।
ਕੀ ਸਮਝਦੇ ਹੋ, ਮਤਲਬ ਕਿਉਂ ਡਿਲੇ ਕਰੀਆਂ ਜਾ ਰਹੀਆਂ ਔਰ ਕੋਆਰਡੀਨੇਸ਼ਨ ਕਿਉਂ ਨਹੀਂ ਹੋ ਪਾ ਰਿਹਾ?
ਮੈਂ ਕਿਹਾ ਕੋਆਰਡੀਨੇਸ਼ਨ ਛੱਡੋ, ਕੁਛ ਵੀ ਨਹੀਂ ਹੋ ਪਾ ਰਿਹਾ ਭਾਜੀ। ਕਿਸੇ ਦੀ ਕੋਈ ਰਜਿਸਟਰੀ ਹੋ ਪਾ ਰਹੀ ਹੈ, ਕਿਸੇ ਨੂੰ NOC ਮਿਲ ਪਾ ਰਹੀ ਹੈ, ਕਿਸੇ ਦਾ ਕੋਈ CLU ਹੋ ਰਿਹਾ, ਕਿਸੇ ਦਾ ਕੋਈ ਨਕਸ਼ਾ ਪਾਸ ਹੋ ਰਿਹਾ, ਕਿਸੇ ਦਾ ਕੋਈ ਵੀ ਕੰਮ ਹੋ ਰਿਹਾ, ਕਿਸੇ ਦਾ ਕਾਰਡ ਜਿਹੜਾ ਵਾ ਹੈਲਥ ਦਾ ਜਿਹੜਾ ਲੋਕਾਂ ਨੂੰ ਇਲਾਜ ਵਾਸਤੇ ਉਹ ਚੱਲਦਾ ਪਿਆ, ਕਿਸੇ ਨੂੰ ਰਾਸ਼ਨ ਪੂਰਾ ਮਿਲਦਾ ਪਿਆ, ਕਿਸੇ ਨੂੰ ਪੈਨਸ਼ਨ ਮਿਲਦੀ ਪਈ ਆ, ਕਿਸੇ ਨੂੰ ਸਗਨ ਸਕੀਮ ਮਿਲਦੀ ਪਈ ਆ, ਕਿਸੇ ਨੂੰ ਵਜ਼ੀਫਾ ਮਿਲਦਾ ਪਿਆ। ਹੋ ਕੀ ਰਿਹਾ ਵਾ? ਹੋ ਹੀ ਰਿਹਾ ਵਾ ਜੋ ਉਹ ਕਰਨਾ ਚਾਹੁੰਦੇ ਆ ਕੇਜਰੀਵਾਲ ਐਂਡ ਕੰਪਨੀ, ਵੀ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ ਤੇ ਲੁੱਟਿਆ ਜਾ ਰਿਹਾ ਵਾ, ਇਹੀ ਹੋ ਰਿਹਾ ਬਸ।
ਜੋਸ਼ੀ ਸਾਹਿਬ, ਅੱਜ ਨਵਜੋਤ ਸਿੰਘ ਸਿੱਧੂ ਨੇ ਕਹਿਤਾ ਕਿ ਮੈਂ ਲੋਕ ਸਭਾ ਦੀ ਚੋਣ ਨਹੀਂ ਲੜਾਂਗਾ। ਤੁਹਾਡੇ ਪੁਰਾਣੇ ਸਾਥੀ ਵੀ ਰਹੇ ਨੇ, ਤੁਸੀਂ ਬਹੁਤ ਲੰਮਾ ਚਿਰ ਉਹਨਾਂ ਦੇ ਨਾਲ ਵੀ ਰਹੇ ਹੋ। ਕਿਉਂ, ਕਾਰਨ ਕੀ ਸਮਝਦੇ ਉਹਨਾਂ ਨੇ ਇੱਕਦਮ ਨਿਰਣੈ
ਉਹ ਇਹ ਗੁਰੂ ਚੇਲਾ ਹੀ ਆ, ਉਹ ਇਹ ਤੋਂ ਵੱਡਾ ਫਰਾਡ ਆ। ਉਹ ਪਤਾ ਨਹੀਂ ਕਿੱਦਣ ਕਹਿ ਦੇਣਾ ਉਹਨੇ, ਆਹੋ ਅੱਜ ਉਹਨੇ ਕਦੀ ਗੱਲ ਹੁਣ ਕਹੂ, ਸਵੇਰੇ ਮੁੱਕਰ ਜੂ ਕਿਸੇ ਗੱਲ ਤੋਂ। ਇੱਕੋ ਗੱਲ ਸਾਰਿਆਂ ਵਾਸਤੇ ਕਹਿਣ ਵਾਲਾ ਬੰਦਾ ਜਿਹੜਾ ਵਾ ਵੀ ਇੱਕ ਗੱਲ ਇੱਥੇ ਅੱਜ ਸੋਨੀਆ ਗਾਂਧੀ ਵਾਸਤੇ ਕਹੀ, ਅਗਲੀ ਵਾਰੀ ਮੋਦੀ ਸਾਹਿਬ ਵਾਸਤੇ ਕਹਿ ਦਿੱਤੀ, ਉਤੋਂ ਅਗਲੀ ਵਾਰੀ ਜਿਹੜਾ ਕਿਸੇ ਹੋਰ ਵਾਸਤੇ ਕਹਿਣਾ। ਇਹਦੇ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੈਗਾ, ਇਹ ਫਰਾਡ ਬੰਦੇ ਆ, ਇਹ ਸਟੇਜ ਐਕਟਰ ਆ, ਇਹ ਕੋਈ ਪੋਲੀਟੀਸ਼ੀਅਨ ਨਹੀਂ ਗੇ, ਇਹ ਕੋਈ ਲੋਕਾਂ ਦੇ ਸੇਵਾਦਾਰ ਨਹੀਂ ਗੇ। ਇਹ ਸਭ ਸਕਿੱਟਾਂ ਤੇ ਸਟੇਜ ਐਕਟਰ ਆ ਤੇ ਆਡੀਅੰਸ ਸਮਝਦੇ ਲੋਕਾਂ ਨੂੰ, ਬਸ ਸ਼ਦਾਈ ਬਣਾਉਂਦੇ ਆ।
ਸਰ, ਇੱਕ ਕੋਲੀਸ਼ਨ ਦੀ ਗੱਲ ਚੱਲ ਰਹੀ ਹੈ ਬੀਜੇਪੀ ਤੇ, ਰੱਖੜਾ ਸਾਹਿਬ ਨੇ ਵੀ ਕਿਹਾ ਕਿ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋ ਸਕਦਾ। ਤੁਸੀਂ ਕੀ ਸਮਝਦੇ ਹੋ ਇਹਦੇ ਬਾਰੇ? ਜੇ ਕੱਲ੍ਹ ਨੂੰ ਗੱਠਜੋੜ ਹੁੰਦਾ ਤੇ ਅੰਮ੍ਰਿਤਸਰ ਵਾਲੀ ਸੀਟ ਜਿਹੜੀ ਹੈ ਵੈਸੇ ਤੇ ਭਾਜਪਾ ਦੀ ਹੈ, ਪਰ ਤੁਸੀਂ ਕਿੱਦਾਂ ਸੋਚਦੇ ਅਦਰਵਾਈਜ਼ ਇਹਨੂੰ ਸਾਰੇ ਨੂੰ ਵੇਖਦੇ ਹੋ ਸਾਰੇ?
ਦੇਖੋ ਜੀ, ਇਹ ਮੇਰਾ ਲੈਵਲ ਨਹੀਂ, ਇਹ ਲੈਵਲ ਹੈਗਾ ਵਾ ਪਾਰਟੀ ਪ੍ਰਧਾਨਾਂ ਦਾ। ਨੰਬਰ 2, ਮੈਂ ਪਹਿਲਾਂ ਹੀ ਕਿਹਾ ਵਾ ਤੇ ਸੁਖਬੀਰ ਜੀ ਪਹਿਲਾਂ ਕਲੀਅਰ ਕਰ ਚੁੱਕੇ ਆ ਵੀ ਪੰਜਾਬ ਵਾਸਤੇ, ਪੰਜਾਬ ਦੇ ਹਿੱਤ ਵਾਸਤੇ, ਪੰਜਾਬ ਦੀ ਗੱਲ ਕਰਨ ਵਾਸਤੇ ਕੋਈ ਵੀ ਅਗਰ ਪਾਰਟੀ ਸਾਡੇ ਨਾਲ ਥੋੜ੍ਹਾ ਬਹੁਤਾ ਹਿੱਸਾ ਲੈ ਕੇ ਜਿੰਨਾ ਚਾਹੀਦਾ ਆਉਣਾ ਚਾਹੁੰਦੀ ਹੈ, ਜੋ ਜੈਨੂਅਨ ਆ, ਤੇ welcome ਆ। ਕੋਈ ABC ਕੋਈ ਹੋਵੇ, ਆਪਣੇ ਬਸਪਾ ਨਾਲ ਤਾਂ ਸਮਝੌਤਾ ਹੈ ਹੀ ਆ, ਪਰ ਪੰਜਾਬ ਦੇ ਹਿੱਤ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਅਗਰ ਕੋਈ ਲੱਗਦਾ ਵਾ ਕਿ ਜੇ ਕੋਈ ਆਉਣਾ ਚਾਹੁੰਦਾ ਵਾ ਸਾਡੇ ਮੁੱਦਿਆਂ ਦੇ ਉੱਤੇ, ਸਾਡੀ ਗੱਲ ਦੇ ਉੱਤੇ, ਜੋ ਸਾਡਾ ਸਟੈਂਡ ਆ ਉਹਦੇ ਨਾਲ ਸਹਿਮਤੀ ਰੱਖ ਕੇ, ਤੇ welcome ਕਰਨਗੇ। ਉਹ ਵੀ ਪ੍ਰਧਾਨ ਜੀ ਦਾ ਮੁੱਦਾ ਵਾ, ਮੇਰਾ ਕੋਈ ਇਹ ਮੁੱਦਾ ਨਹੀਂਗਾ। ਬਾਕੀ ਇਹ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਕੀ ਹੋਣਾ। ਅਸੀਂ ਤੇ ਤਿਆਰ ਹਾਂ, ਅਸੀਂ ਤੇ ਕਾਫਲਾ ਚੱਲ ਪਿਆ ਬਣ ਕੇ। ਹੁਣ ਪਤਾ ਨਹੀਂ ਕਿੰਨੇ ਆਉਣਾ, ਕਿੰਨੇ ਨਹੀਂ ਆਉਣਾ, ਕਿਹੜੀ ਸੀਟ ਕਿਹਨੂੰ ਜਾਣੀ, ਕਿਹਨੂੰ ਨਹੀਂ, ਇਹ ਸਭ ਹਾਈ ਕਮਾਂਡ ਦਾ ਕੰਮ ਹੈ। ਸਾਡਾ ਕੰਮ ਕੰਮ ਕਰਨਾ। ਸਾਨੂੰ ਜਿਹੜੇ ਕੰਮ ਤੇ ਲਾਇਆ ਪਰਸੋਂ ਉਹਨਾਂ ਨੇ ਕਿਹਾ, ਅਸੀਂ ਉਸ ਕੰਮ ਤੇ ਲੱਗ ਗਏ। ਮੈਂ ਵਧਾਈ ਦੇਣਾ ਤਲਬੀਰ ਜੀ ਨੂੰ ਵੀ ਇਹਨਾਂ ਨੇ ਸਭ ਤੋਂ ਪਹਿਲੀ ਮੀਟਿੰਗ ਤੇ ਐਡੀ ਜ਼ਬਰਦਸਤ, ਇੰਨੀ ਮਤਲਬ ਹਾਈ ਵੋਲਟੇਜ ਮੀਟਿੰਗ ਜਿਹੜੀ ਹੈ ਇਹਨਾਂ ਨੇ ਕਰਾਈ।
ਅਕਾਲੀ ਦਲ ਨੇ ਜੀ।
ਬਸ ਇਹ ਬਾਦਲ ਸਾਹਿਬ ਦੇ ਮੂੰਹੋਂ ਇੱਕ ਗੱਲ ਸੁਣਨੀ ਚਾਹੁੰਦੇ ਹੋ, ਅਸੀਂ ਅੰਦਰ ਅੰਦਰ ਸੁਣਨੀ ਉਦੋਂ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੇ ਉਮੀਦਵਾਰ ਨੇ ਔਰ ਤਕੜੇ ਹੋ ਕੇ ਹਲਕੇ ਦਾ ਕੱਲਾ ਕੱਲਾ ਬੰਦਾ ਸ਼੍ਰੀ ਅਨਿਲ ਜੋਸ਼ੀ ਬਣ ਕੇ ਇੱਥੋਂ ਇਲੈਕਸ਼ਨ ਲੜੇਗਾ ਔਰ ਵੱਡਾ ਮਾਨ ਤਾਨ ਦੇ ਨਾਲ ਅਸੀਂ ਜੋਸ਼ੀ ਸਾਹਿਬ ਨੂੰ ਜਿਤਾਵਾਂਗੇ।
ਗਿੱਲ ਸਾਹਿਬ, ਹਮੇਸ਼ਾ ਹੀ ਜਦੋਂ ਵੀ ਇਲੈਕਸ਼ਨ ਹੁੰਦੀ ਹੈ, ਡੰਪ ਦਾ ਇਸ਼ੂ ਹਮੇਸ਼ਾ ਰਹਿੰਦਾ ਹੈ। ਕੀ ਉਸ ਨੂੰ ਸੌਰਟ ਆਊਟ ਕੀਤਾ ਜਾ ਸਕਦਾ ਕਿ ਜੋਸ਼ੀ ਸਾਹਿਬ ਨੂੰ ਅਗਰ ਵਿਨ ਕਰਦੇ ਆ ਤੇ ਜੇਕਰ ਇਹ ਇੱਥੇ ਕਾਬਜ ਹੁੰਦੇ ਆ ਜੀ?
2 ਸਾਲ ਤੋਂ ਡੰਪ ਦਾ ਹੋਰ ਵੱਧ ਗਿਆ ਕੰਮ।
ਦੇਖੋ, ਇਹਦੇ 'ਚ ਕੋਈ ਦੋ ਰਾਇ ਨਹੀਂ ਆ। ਸਾਡੇ ਇਸ ਹਲਕੇ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਡੰਪ ਦਾ ਵਾ ਔਰ ਇੱਥੇ ਸਮੇਂ-ਸਮੇਂ ਦੇ ਨਾਲ ਸਾਰੇ ਚੀਫ ਮਿਨਿਸਟਰ ਵੀ ਹੋ ਕੇ ਗਏ ਔਰ ਮੈਂ ਤੇ ਆਪਣੀ ਗੱਲ ਕਰ ਸਕਦਾ ਕਿ ਗੁਰੂ ਕਿਰਪਾ ਕਰੇ ਕਿ ਸਾਨੂੰ ਮੌਕਾ ਮਿਲਿਆ ਤੇ ਇਹ ਗੱਲ ਮੈਂ ਕਹਿੰਦਾ ਨਹੀਂ, ਮੈਂ ਤੇ ਕਰਕੇ ਵਿਖਾਉਣ ਵਾਲਾ ਬੰਦਾ। ਮੈਂ ਬੁਲਾਰੀਏ ਹੋਣਾਂ ਵਾਂਗੂ ਜਾਂ ਹੋਰਨਾਂ ਵਾਂਗੂ ਨਹੀਂ ਕਿ ਉੱਥੇ ਚਲੇ ਗਿਆ, ਫੋਟੋਆਂ ਖਿਚਾ ਲਈਆਂ, ਜੇ ਕੋਈ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਗੁਰਜੀਤ ਔਜਲੇ ਨੂੰ ਲੈ ਕੇ ਚਲ ਗਿਆ। ਇਹ ਗੱਲਾਂ ਸਾਡੇ 'ਚ ਨਹੀਂ ਹੈਗੀਆਂ। ਇਹ ਤਾਂ ਕਦੇ ਸਮਾਂ ਆਊਗਾ ਤੇ ਫਿਰ ਦੱਸਾਂਗੇ ਕਿ ਕੀ ਕਰ ਸਕਦੇ ਕਿ ਨਹੀਂ ਕਰ ਸਕਦੇ।
ਵਿਧਾਨ ਸਭਾ ਦੀ ਨੈਕ ਟੂ ਨੈਕ ਫਾਈਟ ਰਹੀ ਤੁਹਾਡੀ, ਕੀ ਲੱਗਦਾ ਹੈ ਕਿ ਲੋਕ ਪਸੰਦ ਕਰਨਾ ਸ਼ੁਰੂ ਹੋ ਗਏ ਨੇ ਅਕਾਲੀ ਦਲ, ਕਿਉਂਕਿ ਬਹੁਤ ਲੰਮਾ ਚਿਰ ਜਿਹੜਾ ਸੀ ਅਕਾਲੀ ਦਲ ਇੱਥੇ ਕਾਬਜ ਨਹੀਂ ਹੋ ਪਾਇਆ ਸੀ?
ਨਹੀਂ, ਦੇਖੋ, ਇਹ ਬੜੇ ਲੰਮੇ ਸਮੇਂ ਤੋਂ ਮੇਰੇ ਹਿਸਾਬ ਨਾਲ ਤਿੰਨ ਟਾਈਮ ਦਾ ਐਮਐਲਏ ਬੁਲਾਰੀਆ ਸੀਗਾ, ਉਹ ਤੀਜੇ ਨੰਬਰ ਤੇ ਆਇਆ ਵਾ। ਆਹ ਤੇ ਇੱਕ ਵੇਵ ਵੀ ਐਤਕੀ ਇਸ ਤਰ੍ਹਾਂ ਦੀ ਚੱਲੀ ਆ ਕਿ ਉਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਅਸੀਂ ਤੇ ਕਿਹੜੇ ਉਹਦੇ ਅੱਗੇ ਪਾਣੀ ਹਰ, ਉਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ, ਵੱਡੇ ਵੱਡੇ ਥੰਬ ਜਿਹੜੇ ਆ ਉਹਨਾਂ ਨੂੰ ਸੁੱਟ ਦਿੱਤਾ। ਸੋ ਇਸ ਕਰਕੇ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਲੀਡਰ ਸਮਝਦਾ ਸੀ, ਉਹਨੂੰ ਅਸੀਂ ਨੱਪ ਲਿਆ ਵਾ। ਗੁਰੂ ਕਿਰਪਾ ਕਰੂਗਾ, ਲੋਕ ਹੌਲੀ ਹੌਲੀ ਸਮਝ ਜਾਂਦੇ ਆ ਔਰ ਸ਼੍ਰੋਮਣੀ ਅਕਾਲੀ ਦਲ ਇੱਥੋਂ ਪੂਰੀ ਵੱਡੀ ਜਿੱਤ ਪ੍ਰਾਪਤ ਕਰੇਗਾ।
ਡੰਪ ਦਾ ਕਿਹਾ
ਕੋਸ਼ਿਸ਼ ਕਰਾਂਗੇ ਐਤਕੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਵਧੀਆ ਜਿਹੜੇ ਰਿਜ਼ਲਟ ਦੇਵਾਂਗੇ।
ਡੰਪ ਦਾ ਕਿਹਾ ਜਾ ਰਿਹਾ ਜੀ ਕਿ ਡੰਪ ਦੀ ਕੰਪਨੀ ਨਹੀਂ ਕੰਮ ਕਰ ਰਹੀ। ਕੀ ਇਹਦੇ ਵਿੱਚ ਕੰਪਨੀ ਦੀ ਕੋਈ ਇਹੋ ਜਿਹੀ ਪਹਿਲੇ ਲਾਇਬਿਲਟੀ ਹੋ ਗਈ, ਇਹੋ ਜਿਹੇ ਸਾਈਨ ਹੋ ਗਏ ਜਾਂ ਕਿ ਪਾਰਟੀ?
ਜਾਲੀ ਕੰਪਨੀਆਂ ਬਣਾਈਆਂ, ਕੰਪਨੀ ਆਈ ਕੋਈ ਨਹੀਂ ਗੀ। ਜਾਲੀ ਕੰਪਨੀਆਂ ਐਵੇਂ ਫਰਜ਼ੀ ਕਾਗਜ਼ਾਂ ਦੇ ਵਿੱਚ ਥੋੜ੍ਹੇ ਬਹੁਤੇ ਆਪਦੇ ਕੋਲੋਂ ਪੈਸੇ ਲਾ ਕੇ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕਰਦੇ ਰਹੇ। ਕੰਮ ਕੋਈ ਨਹੀਂ ਉੱਥੇ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ। ਮੈਂ ਤੁਹਾਨੂੰ ਦੱਸਾਂ, ਤੁਸੀਂ ਮੇਰੇ ਤੋਂ ਵੱਧ ਬਿਹਤਰ ਜਾਣਦੇ ਹੋ ਇਸ ਬਾਰੇ।
ਹਲਕਾ ਵਿਧਾਇਕ ਕਹਿੰਦੇ ਸੀਗੇ ਜੀ ਕੁਝ ਦਿਨਾਂ 'ਚ ਹੀ ਖਤਮ ਹੋ ਜਾਏਗਾ ਜੀ, ਤਾਂ ਅਸੀਂ ਬਿਜਲੀ ਵੀ ਪੈਦਾ ਕਰਾਂਗੇ। ਲੱਗਦਾ ਕਿ ਇਹ ਪ੍ਰਪੋਜ਼ਲਾਂ ਖਤਮ ਹੋ ਗਈਆਂ?
ਦੇਖੋ, ਜਿਹੜੇ ਹੁਣ ਦੇ ਐਮਐਲਏ ਸਾਹਿਬ ਆ ਨਾ, ਉਹ ਵੇਖੋ, ਉਹਨਾਂ ਦੇ ਬਹੁਤ ਵੱਡੀਆਂ ਗੱਲਾਂ ਕੀਤੀਆਂ। ਉਹਨਾਂ ਦੇ ਕਹੇ ਸੀ ਕਿ ਮੈਂ ਡੰਪ ਇੱਥੋਂ ਜਿਹੜਾ ਉਹ ਦਿਨਾਂ 'ਚ ਚੱਕ ਦਾਂਗਾ, ਕਿਸੇ ਨੂੰ ਗੰਦਾ ਪਾਣੀ ਨਹੀਂ ਪੀਣ ਨੂੰ ਮਿਲੇਗਾ, ਕਿਸੇ ਨੂੰ ਗਲੀਆਂ ਦੇ ਵਿੱਚ ਠੇਡੇ ਨਹੀਂ ਲੱਗਣਗੇ। ਤੇ ਅੱਜ ਉਹ ਕੀ ਕਰਦੇ ਪਏ ਆ, ਤੁਹਾਨੂੰ ਪਤਾ ਕੀ ਕਰਦੇ ਆ? ਸੜਕਾਂ ਤੋਂ ਲਿਫਾਫੇ ਚੁੱਕਦੇ ਫਿਰਦੇ ਆ। ਇਹ ਲਿਫਾਫੇ ਚੁੱਕਿਆ ਥੋੜ੍ਹਾ ਕੋਈ ਮਸਲਾ ਹੱਲ ਹੋ ਜਾਣਾ। ਸੋ ਇਸ ਕਰਕੇ ਲੋਕ ਜਾਣਦੇ ਆ ਯਾਰ, ਲੋਕਾਂ ਨੇ ਐਤਕੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਦੱਸ ਦੇਣਾ ਵਾ ਪਤਾ, ਕਿਉਂਕਿ ਅੱਗੇ ਝਾੜੂ ਝਾੜੂ ਕਰਕੇ ਜਿੱਤ ਗਏ ਆ, ਪਰ ਹੁਣ ਨਹੀਂ। ਹੁਣ ਤੁਸੀਂ ਵੀ ਜਾਣਦੇ ਹੀ ਹੋ, ਇੱਥੇ ਲੋਕ ਵਿਚਾਰੇ, ਲੋਕਾਂ 'ਚ ਰੋਸ ਆ, ਪਰ ਲੋਕਾਂ ਨੂੰ ਹੁਣ ਮੌਕਾ ਨਹੀਂ ਮਿਲ ਰਿਹਾ ਕਿ ਕਿਹੜੇ ਵੇਲੇ ਮੌਕਾ ਆਵੇ ਤੇ ਇਹਨਾਂ ਨੂੰ ਜਿਹੜੇ ਜਵਾਬ ਦੇਈਏ।
ਇਹਨਾਂ ਦੇ ਕੋਈ ਵੀ ਲੀਡਰ ਜਿਹੜੇ ਆ ਉਹ ਹਲਕੇ 'ਚ ਹੀ ਨਹੀਂ ਨਜ਼ਰ ਆਉਂਦੇ, ਕਿਤੇ ਪਾਰਟੀ 'ਚ ਨਜ਼ਰ ਆ ਗਏ ਜਾਂ ਕਿਤੇ ਹੋਰ ਆ ਗਏ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਆਪਣੇ ਲੋਕਾਂ ਨੂੰ ਕਹੂੰਗਾ ਕਿ ਹੁਣ ਸਿਆਣੇ ਬਣ ਜਾਓ। ਇਹ ਤੇ ਪਹਿਲਾਂ ਵੀ ਨਜ਼ਰ ਨਹੀਂ ਆਏ ਤੇ ਲੋਕਾਂ ਹੀ ਬੀੜਾ ਦੱਬਤਾ ਕਿ ਹੁਣ ਵੀ ਨਹੀਂ ਆਉਂਦੇ ਨਜ਼ਰ, ਤੇ ਪਹਿਲਾਂ ਵੀ ਕਿਹੜੇ ਆਉਂਦੇ ਸੀ? ਕੁਛ ਦਿਨ ਦੇ ਮਹਿਮਾਨ ਹੁੰਦੇ ਆ, ਕੁਛ ਕੁ ਦਿਨ ਆਉਂਦੇ ਇਲੈਕਸ਼ਨਾਂ ਦੇ ਲਾਗੇ, ਫਿਰ ਗਾਂਹ ਜਾਂਦੇ। ਇਹ ਬਰਸਾਤੀ ਡੱਡੂ ਆ, ਪਰ ਲੋਕ ਐਤਕੀ ਇਹਨਾਂ ਨੂੰ ਦੱਸਦੇ। Thank you sir, thank you.